ਫੁੱਟੇ ਲੱਗੀਆਂ ਅੜ ਕੇ ਉਹ ਸਿੰਕ ਕਰੈਕ ਹੋ ਗਿਆ ਉਹ ਬੁਰੀ ਸੀ ਉਹ ਜਦੋਂ ਬੰਦ ਕਰਕੇ ਹੈ ਨਾ ਆਪ ਦੇ ਰੱਪੇ ਜਿਹੜੀ ਬੈਚਰੀ ਕੱਲਾ ਮੁੰਡਾ ਹਾਂ ਮੈਂ ਨਾ ਪਾਣਾ ਤੇ ਕਹਿੰਦਾ ਕਿ ਇਹ ਨਾ ਜਾਣੇ ਇਹਨੂੰ ਵੀ ਥੋੜ੍ਹ ਦੇ ਜੀ ਆਪੋ ਮੈਂ ਲੈ ਕੁਲਾਦੀ ਹਾਂਜੀ ਭਾਜੀ ਇਹ ਰਾਤੀ ਚੋਰੀ ਹੋਈ ਕਦੋਂ ਹੋਈ ਸੀਗੀ ਚੋਰੀ ਸਾਢੇ 12 ਵਜੇ ਹੋਈ ਜੀ ਠੀਕ ਹੈ ਅਬ ਤੁਹਾਨੂੰ ਕਾਰ ਪੈਂਦਾ ਜਦੋਂ ਕਾਰ ਆਏ ਦੱਤਿਆ ਮੈਨੂੰ ਆ ਕੇ ਤੇ ਦੇਖਿਆ ਦੇ ਹਲਵਾਰੀ ਦਾ ਜਨਾਬ ਖੁੱਲਾ ਪਿਆ ਪਾਸਪੋਰਟ ਤੇ ਹੋਰ ਪੇਪਰ ਸਾਰੇ ਲਗਾ ਠੀਕ ਹੈ ਹਾਂ ਕੀ ਨਾਮ ਤੁਹਾਡਾ ਮੇਰਾ ਲੈਂਬਰ ਰਾਮ ਤੇ ਪੁਲਿਸ ਨੂੰ ਕਰਤੀ ਰਿਪੋਰਟ ਤੁਸੀਂ ਕਰਨੀ ਆ ਜੀ ਠੀਕ ਹੈ ਹਾਂ ਜੀ ਇਹ ਜਿਹੜੀ ਚੋਰੀ ਹੋਈ ਆਂਟੀ ਦੱਸਦੇ ਕੋਠੀ ਦੇ ਵਿੱਚ ਇੱਕ ਦੋ ਹੋਈ ਚੋਰੀ ਪਤਾ ਨਹੀਂ ਇਹ ਕਦੋਂ ਹੋਈ ਆ ਮੈਂ ਸਵੇਰੇ ਸ਼ਾਮੀ ਲੈਟਾ ਜਗਾਟਿਆ ਆਈਆਂ ਸਵੇਰੇ ਬੁਝਾ ਕੇ ਆਈਆਂ ਜਦੋਂ ਗਈਆਂ ਤਾਂ ਮੈਂ ਉਦੋਂ ਦੇਖਿਆ ਵੀ ਸਵੇਰੇ ਲੋਕ ਟੁੱਟਾ ਸੀ ਜਦੋਂ ਤੁਸੀਂ ਰਾਤੀ ਗਏ ਆ ਉਦੋਂ ਬਿਲਕੁਲ ਠੀਕ ਸੀਗਾ ਠੀਕ ਸੀਗਾ ਹਾਂਜੀ ਉਦੋਂ ਠੀਕ ਸੀਗਾ ਉਦੋਂ ਕੁਝ ਵੀ ਨਹੀਂ ਸੀਗਾ ਕਿੰਨਾ ਕੁ ਨੁਕਸਾਨ ਹੋਇਆ ਕੋਠੀ ਦੇ ਵਿੱਚ ਨੁਕਸਾਨ ਉਹਨਾਂ ਦੇ ਬਾਜੀ ਉਹਨਾਂ ਦੀ ਅਲਮਾਰੀ ਦੇ ਅੰਦਰੋਂ ਲੋਕ ਟੁੱਟੇ ਆ ਤੇ ਬਾਹਰਲੇ ਬਾਹਲੀ ਸਾਈਡ ਦੀਆਂ ਤਾਕੀਆਂ ਦੇ ਲੋਕ ਟੁੱਟੇ ਹੋ ਆ ਸਾਰੇ ਇੱਕੋ ਹੀ ਕਮਰੇ ਦੀਆਂ ਅਲਮਾਰੀਆਂ ਦੇ ਟੁੱਟੇ ਕਿ ਹੋਰ ਕਮਰੇ ਦੇ ਵਿੱਚ ਵੀ ਆ ਇੱਕੋ ਹੀ ਅਲਮਾਰੀ ਦੇ ਲੋਕ ਟੁੱਟੇ ਆ ਬਾਕੀ ਸਾਰੇ ਉਹਨਾਂ ਨੇ ਫੋਲਾ ਫਾਲੀ ਕੀਤੀ ਤੇ ਕੁਝ ਪਤਾ ਤੁਹਾਨੂੰ ਵੀ ਕੀ ਲਗਾਏ ਕੀ ਨਹੀਂ ਨਹੀਂ ਸਾਨੂੰ ਕੋਈ ਪਤਾ ਨਹੀਂ ਉਹ ਬਾਜੀ ਉਹਨਾਂ ਕੋਲ ਆ ਚਾਬੀਆਂ ਹੇ ਕੋਠੀ ਕਿਨਾਂ ਦੀ ਆ ਤੁਸੀਂ ਦੇਖਭਾਲ ਕਰਦੇ ਆ ਜਾਂ ਕਿਦਾਂ ਹੈ ਮਾਲਕ ਸਾਡੇ ਮੇਰੇ ਪਟਿਆਵਿਆਂ ਦੇ ਮੁੰਡੇ ਉਹ ਕਿੱਥੇ ਨੇ ਇਸ ਵਕਤ ਉਹ ਇੰਗਲੈਂਡ ਵਿੱਚ ਠੀਕ ਹੈ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ ਹਾਂਜੀ ਸਵੇਰੇ 8 ਵਜੇ ਸ਼ਿਕਾਇਤ ਕੀਤੀ ਹੈ ਠੀਕ ਹੈ ਤੇ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਉਹ ਜੋ ਹੁਕਮ ਕੇ ਜੋ ਕਹਿੰਦੇ ਆ ਉਸ ਹਸਾ ਬਣਾਉਣਾ ਦਾ ਕੀਤਾ ਜਾਣਾ ਪੜਦਾ ਦਿੱਤੀ ਜਾ ਬੜਾ ਬੜਾ ਪੜਦਾ ਕੀਤਾ ਜਾ